ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੇ ਵਿੱਚ ਸਭ ਤੋਂ ਵੱਡੀ ਚਿੰਤਾ ਤਾਂ ਇਸ ਗੱਲ ਨੂੰ ਲੈ ਕੇ ਹੈ ਕਿ ਹੁਣ ਅਗਲੀ ਸਰਕਾਰ ਹੈ ਜਿਹੜੀ ਉਹ ਕਿਹਦੀ ਬਣੂਗੀ ਤੇ ਕਿਵੇਂ ਬਣੂਗੀ। ਕੀ 2027 ਦੇ ਵਿੱਚ ਖੇਤਰੀ ਪਾਰਟੀ akali dal ਸਰਕਾਰ ਬਣਾ ਸਕਦੀ ਹੈ, ਭਾਵ ਕਿ panthak ਸਰਕਾਰ ਬਣ ਸਕਦੀ ਹੈ? ਕਿਉਂ ਬਣ ਸਕਦੀ ਹੈ? ਅਗਰ ਨਹੀਂ ਬਣ ਸਕਦੀ ਤਾਂ ਕੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੀ ਹੈ ਜਿਹੜਾ ਉਹ ਮੁਕਾਬਲਾ ਹੋ ਸਕਦਾ ਹੈ? ਇਸ ਦੇ ਉੱਪਰ ਆਪਣਾ ਵਿਸ਼ਲੇਸ਼ਣ ਹੈ ਜਿਹੜਾ ਜ਼ਰੂਰ ਸਾਂਝਾ ਕਰਿਓ। ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਸਵਾਲ ਉੱਠ ਰਹੇ ਨੇ ਕਿ ਹੁਣ ਅਕਾਲੀਆਂ ਦਾ ਕੀ ਬਣੂ, ਬੀਜੇਪੀ ਦਾ ਕੀ ਬਣੂ, ਆਮ ਆਦਮੀ ਪਾਰਟੀ ਦਾ ਕੀ ਬਣੂ ਤੇ ਕਾਂਗਰਸ ਪਾਰਟੀ ਦਾ ਕੀ ਬਣੂ। ਡੱਲਾ ਜੀ, ਇਸ ਪੂਰੇ ਹਾਲਾਤਾਂ ਦੇ ਉੱਪਰ ਆਪਣਾ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਮਨਦੀਪ ਜੀ, ਤੁਸੀਂ ਆਪਣੇ ਸਵਾਲ ਦੇ ਅਖੀਰ ਦੇ ਵਿੱਚ ਬੜੀ ਮਹੱਤਵਪੂਰਨ ਗੱਲ ਕਹੀ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ। ਲੋਕਾਂ ਦੇ ਜ਼ਿਹਨ 'ਚ ਸਵਾਲ ਇਹੀ ਹੈ ਕਿ akali dal ਦਾ ਕੀ ਬਣੂ, ਬੀਜੇਪੀ ਦਾ ਕੀ ਬਣੂ, ਕਾਂਗਰਸ ਦਾ ਕੀ ਬਣੂ, ਆਪ ਦਾ ਕੀ ਬਣੂ। ਉਹਦੇ ਪਿੱਛੇ ਮੁੱਖ ਰੂਪ ਦੇ ਵਿੱਚ ਜਿਹੜੇ ਕਾਰਨ ਨੇ, ਉਹ ਇਸ ਰੂਪ 'ਚ ਅਸੀਂ ਦੱਸ ਸਕਦੇ ਹਾਂ ਕਿ punjab 'ਚ ਇਸ ਵਕਤ ਕਿਸੇ ਵੀ ਪਾਰਟੀ ਦੀ, ਨਾ sukhbir badal ਦੇ akali dal ਦੀ, ਨਾ ਕਾਂਗਰਸ ਦੀ, ਨਾ ਆਪ ਦੀ, ਨਾ ਬੀਜੇਪੀ ਦੀ, ਪ੍ਰਮੁੱਖ ਚਾਰ ਪਾਰਟੀਆਂ ਦੀ ਕਿਸੇ ਦੀ ਵੀ ਲਹਿਰ ਨਹੀਂ ਚੱਲ ਰਹੀ। ਔਰ ਆਮ ਤੌਰ ਤੇ ਸੱਤਾ ਦੇ ਵਿੱਚ ਇਹ ਚਾਰ ਪਾਰਟੀਆਂ ਰਹੀਆਂ। ਕਦੀ akali Bhajpa ਇਹ ਇਕੱਠੇ ਰਹੇ ਨੇ, sukhbir badal, badal ਔਰ ਬੀਜੇਪੀ ਵਾਲੇ, ਕਦੇ ਕਾਂਗਰਸ ਸੱਤਾ 'ਚ ਰਹੀ ਹੈ, ਕੈਪਟਨ ਅਮਰਿੰਦਰ ਰਿਹਾ ਹੈ, ਤੇ ਹੁਣ ਆਮ ਆਦਮੀ ਪਾਰਟੀ ਹੈ ਸੱਤਾ 'ਚ। ਲੋਕਾਂ ਦੇ ਜ਼ਿਹਨ 'ਚ ਇਹ ਚਾਰ ਪਾਰਟੀਆਂ ਮੂਲ ਰੂਪ 'ਚ punjab ਦੀ ਸਿਆਸਤ ਨੂੰ ਲੈ ਕੇ ਆਉਂਦੀਆਂ ਨੇ। ਅੱਜ ਵੀ ਸਵਾਲ ਇੱਥੇ ਖੜਾ ਹੈ ਵੀ ਇਹਨਾਂ 'ਚੋਂ ਇਹਨਾਂ ਦਾ ਕੀ ਬਣੂ ਇਸ ਵਾਰ। ਬਹੁਤ ਤਰ੍ਹਾਂ ਦੇ ਆਮ ਲੋਕ ਨੇ ਜਿਹੜੇ ਉਹ ਚਰਚਾਵਾਂ, ਡਿਸਕਸ਼ਨਸ ਕਰ ਰਹੇ ਨੇ। ਮੇਰਾ ਇਹ ਮੰਨਣਾ ਹੈ ਕਿ ਸਥਿਤੀ ਇਹਨਾਂ ਚਾਰ ਪਾਰਟੀਆਂ ਦੀ ਲਹਿਰ ਦੀ ਤਾਂ ਨਹੀਂ ਹੈ punjab ਦੀ ਪੋਲੀਟੀਕਲ ਗਰਾਊਂਡ ਦੇ ਉੱਤੇ, ਪਰ ਮੈਂ ਪੁਨਰ ਸੁਰਜੀਤ akali dal ਨੂੰ ਜਾਂ ਪੰਜ ਮੈਂਬਰੀ ਕਮੇਟੀ ਨੂੰ ਹਾਲੇ ਵੀ ਥੋੜਾ ਜਿਹਾ ਐਜ ਤੇ ਰੱਖਦਾ, ਭਾਵੇਂ ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਵਿੱਚ ਨਾ ਪੱਖੀ ਪ੍ਰਚਾਰ ਪੁਨਰ ਸੁਰਜੀਤ akali dal ਦੇ ਸਬੰਧ ਚ ਕੀਤਾ ਜਾ ਰਿਹਾ ਹੈ। ਪੱਤਰਕਾਰਾਂ ਦਾ ਹੱਕ ਹੈ ਕਿ ਜਿਹੜੇ ਉਹਨਾਂ ਦੇ ਮਨ 'ਚ ਸਵਾਲ ਆਉਣ, ਉਹ ਉਹਨਾਂ ਤੇ ਵਿਸ਼ਲੇਸ਼ਣ ਕਰਨ, ਪਰ ਮੇਰੀ ਰਾਏ ਦੇ ਮੁਤਾਬਕ ਇਸ ਵਾਰ ਜਿਹੜੀ ਸਰਕਾਰ ਦਾ ਫੈਸਲਾ ਕਰਨਾ ਹੈ punjab 'ਚ, ਉਹਦੇ 'ਚ ਪੋਲੀਟੀਕਲ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਜਾਂ ਬਦਲਾਅ ਵਾਲੀਆਂ ਪਾਰਟੀਆਂ ਨੇ, ਉਹਨਾਂ ਦੀ ਭੂਮਿਕਾ ਨਾਲੋਂ ਵੱਧ ਭੂਮਿਕਾ ਰਹਿਣੀ ਹੈ punjab ਦੇ panthak ਵੋਟਰਾਂ ਦੀ। ਸੋ ਭਾਵ ਕਿ ਉਹ ਲੋਕ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਉਹਨਾਂ ਦੀ ਭੂਮਿਕਾ ਵੱਡੀ ਰਹਿਣੀ ਹੈ, ਬਹੁਤ ਮਹੱਤਵਪੂਰਨ ਰਹਿਣੀ ਹੈ। ਭਾਵੇਂ ਕੋਈ ਇਸ ਗੱਲ ਨੂੰ ਮੰਨੇ ਨਾ ਮੰਨੇ, ਕਈ ਵਾਰੀ ਜਿਹੜੇ ਅੰਕੜੇ ਨੇ ਜਾਂ ਕਈ ਵਾਰੀ ਜਿਹੜੇ ਅਨੁਮਾਨ ਤੇ ਸਰਵੇਖਣ ਨੇ, ਉਹ ਫੇਲ ਹੁੰਦੇ ਨੇ। ਹੁਣ ਮਨਦੀਪ ਜੀ, ਤੁਸੀਂ ਵੇਖੋ ਕਿ 2017 ਤੋਂ ਬਾਅਦ punjab ਦੇ ਵਿੱਚ ਖੇਤਰੀ ਪਾਰਟੀ ਸੱਤਾ 'ਚ ਨਹੀਂ ਹੈ, ਭਾਵ ਖੇਤਰੀ ਪਾਰਟੀ shiromani Akali Dal ਸੱਤਾ 'ਚ ਨਹੀਂ ਹੈ। ਔਰ ਪਿਛਲੇ 1997 ਤੋਂ ਜੇ ਅਸੀਂ ਲਈਏ, 1997 ਤੋਂ ਲੈ ਕੇ ਹੁਣ ਤੱਕ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ, ਜਿਹੜੇ panthak ਵਿਚਾਰਧਾਰਾ ਨਾਲ ਜੁੜੇ ਲੋਕ ਨੇ, ਉਹ ਲੋਕ ਇਸ ਉਮੀਦ ਦੇ ਵਿੱਚ ਕਈ ਵਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣਾ ਚੁੱਕੇ ਨੇ ਕਿ ਸਾਡੇ panthak ਮਸਲਿਆਂ ਤੇ ਸਾਡੇ ਨਾਲ ਸਾਡੀ ਖੇਤਰੀ ਪਾਰਟੀ ਇਨਸਾਫ ਕਰੂਗੀ, ਤੇ ਉਹ ਇਨਸਾਫ ਬਾਦਲ ਧਿਰ ਵੱਲੋਂ ਮਿਲਿਆ ਨਹੀਂ। ਇਸੇ ਤਰ੍ਹਾਂ ਜਦੋਂ ਕੈਪਟਨ ਅਮਰਿੰਦਰ ਸੱਤਾ ਚ ਆਉਂਦਾ ਰਿਹਾ, ਕੈਪਟਨ ਅਮਰਿੰਦਰ ਕਹਿੰਦਾ ਰਿਹਾ ਵੀ ਘਰ ਘਰ ਨੌਕਰੀ, ਕਿਸਾਨਾਂ ਦੇ ਕਰਜ਼ੇ ਮਾਫ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਤੇ ਕੈਪਟਨ ਅਮਰਿੰਦਰ ਵੀ ਆਪਣੀ ਫੇਲ ਇਨਿੰਗ ਖੇਡਣ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋ ਗਿਆ। ਕਾਂਗਰਸ ਛੱਡੀ ਤੇ ਆਪਣੀ ਪਾਰਟੀ ਬਣਾਈ ਤੇ ਬਾਅਦ ਦੇ ਵਿੱਚ ਬੀਜੇਪੀ 'ਚ ਪਾਰਟੀ ਮਰਜ ਕੀਤੀ, ਤੇ ਹੁਣ ਆਪਣੇ ਪਰਿਵਾਰ ਨੂੰ ਬੀਜੇਪੀ 'ਚ ਸੈੱਟ ਕਰਨ ਦੇ ਮੰਤਵ ਦੇ ਨਾਲ ਸਰਗਰਮ ਹੈ ਕੈਪਟਨ ਅਮਰਿੰਦਰ ਸਿੰਘ। ਇਹਦਾ ਮਤਲਬ ਹੈ ਕਿ ਕੈਪਟਨ ਅਮਰਿੰਦਰ ਨੇ ਵੀ punjab ਦੇ ਵਿੱਚ ਆਮ ਲੋਕਾਂ ਦੀਆਂ ਉਮੀਦਾਂ ਮੁਤਾਬਕ ਕੰਮ ਨਹੀਂ ਕੀਤਾ। Akali ਔਰ ਬੀਜੇਪੀ ਇਹ 2017 ਚ ਲੋਕਾਂ ਨੇ ਨਕਾਰਤੇ ਸੀ, ਔਰ ਜਦੋਂ ਬੀਜੇਪੀ Akali Dal ਦੇ ਨਾਲ ਸੀ, ਉਦੋਂ ਬੀਜੇਪੀ ਨੂੰ Akali Dal ਵਾਲੇ ਪੁੱਛਦੇ ਨਹੀਂ ਸੀ। Punjab 'ਚ, ਕੇਂਦਰ 'ਚ ਬੀਜੇਪੀ ਦੀ ਸਰਕਾਰ ਸੀ 14 ਤੋਂ ਬਾਅਦ ਨਰਿੰਦਰ ਮੋਦੀ ਉਹਨਾਂ ਦੀ। ਜਿੰਨਾ ਸਮਾਂ ਬਾਦਲ ਬੀਜੇਪੀ ਦੇ ਨਾਲ ਰਹੇ ਨੇ, ਕੇਂਦਰ ਵਾਲੀ ਬੀਜੇਪੀ ਨੇ punjab 'ਚ ਬਹੁਤਾ ਦਖਲ ਨਹੀਂ ਕੀਤਾ, ਤੇ punjab ਵਾਲੇ ਬਾਦਲਾਂ ਨੇ ਉਸ ਵੇਲੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਿਆ ਨਹੀਂ। ਇਸੇ ਕਰਕੇ ਭਾਵੇਂ ਕਿਸਾਨੀ ਅੰਦੋਲਨ ਕਰਕੇ sukhbir badal ਨੇ ਜਾਂ ਹਰਸਿਮਰਤ ਕੌਰ ਬਾਦਲ ਨੇ ਜਾਂ ਵੱਡੇ ਪ੍ਰਕਾਸ਼ ਸਿੰਘ ਬਾਦਲ ਨੇ ਸਾਥ ਛੱਡਿਆ ਬੀਜੇਪੀ ਦਾ, ਲੇਕਿਨ ਜਦੋਂ Akali Dal ਭਾਰਤੀ ਜਨਤਾ ਪਾਰਟੀ ਦੇ ਨਾਲ ਐਨਡੀਏ ਦੇ ਗੱਠਜੋੜ ਚੋਂ ਬਾਹਰ ਆਇਆ ਤੇ ਸਭ ਤੋਂ ਵੱਧ ਖੁਸ਼ ਸੀ punjab ਭਾਜਪਾ ਦੀ ਬੀਜੇਪੀ ਦੀ ਲੀਡਰਸ਼ਿਪ। Punjab ਦੇ ਬੀਜੇਪੀ ਵਾਲਿਆਂ ਨੂੰ ਉਸ ਦਿਨ ਲੱਗਿਆ ਵੀ ਹਾਂ, ਅੱਜ ਅਸੀਂ ਆਜ਼ਾਦ ਹੋਏ ਹਾਂ।
ਕਿਉਂਕਿ punjab ਦੇ ਬੀਜੇਪੀ ਵਾਲਿਆਂ ਦੀ ਗੱਲ ਉਸ ਤਵੱਜੋ ਨਾਲ ਸੁਣੀ ਨਹੀਂ ਸੀ ਜਾਂਦੀ ਜਿੰਨੀ ਪ੍ਰਕਾਸ਼ singh badal ਦੀ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਗੱਲ ਸੁਣਦੀ ਸੀ। ਪਰ ਬਾਦਲਾਂ ਨੇ ਵੀ punjab ਦੇ ਹਿੱਤਾਂ ਤੇ ਬਹੁਤਾ ਪਹਿਰਾ ਨਹੀਂ ਦਿੱਤਾ, ਸਮਝੌਤੇ ਸਮਝੌਤੇ ਕਰ ਗਏ ਬੀਜੇਪੀ ਦੇ ਨਾਲ ਤੇ ਟੱਬਰ ਚ ਮੰਤਰੀ ਤੇ ਆਪਣੇ ਚਹੇਤੇ ਮੰਤਰੀ ਰਾਜ ਸਭਾ ਬਣਾਉਂਦੇ ਰਹੇ। ਚਲੋ ਐਂ ਕਹਿ ਲਓ ਵੀ ਇਹਨਾਂ ਦੇ ਹਿੱਸੇ ਦੀ ਬਣਦੀ ਸੀ, ਇਹ ਆਪਣਾ ਹਿੱਸੇ 'ਚ ਮੰਤਰੀ ਬਣਾਉਂਦੇ ਰਹੇ, ਕੈਬਨਿਟ ਬਣਾਉਂਦੇ ਰਹੇ ਤੇ ਰਾਜ ਸਭਾ ਬਣਾਉਂਦੇ ਰਹੇ। ਪਰ punjab ਦੇ ਵੱਡੇ ਮੁੱਦੇ ਅੱਜ ਵੀ ਉੱਥੇ ਖੜੇ ਨੇ ਜਿਨ੍ਹਾਂ ਨੂੰ ਐਡਰੈਸ ਨਹੀਂ ਕੀਤਾ ਗਿਆ। ਮੈਂ ਸੁਣ ਰਿਹਾ ਸੀ ਕੁਝ ਦਿਨ ਪਹਿਲਾਂ ਇੱਕ ਕਲਿੱਪ ਵਾਇਰਲ ਸੀ sukhbir singh badal ਦਾ, ਕਹਿੰਦੇ ਜੇ ਹੁਣ ਸਾਡੀ ਸਰਕਾਰ ਆ ਗਈ punjab 'ਚ ਤੇ ਅਸੀਂ haryana ਦਾ ਪਾਣੀ ਰੋਕ ਦਿਆਂਗੇ, ਦਿੱਲੀ ਦਾ ਪਾਣੀ ਰੋਕ ਦਿਆਂਗੇ। ਇਹ ਗੱਲਾਂ, ਇਹ ਝੂਠੇ ਸੁਪਨੇ ਹੁਣ punjab ਦੇ ਲੋਕਾਂ ਤੇ ਕੰਮ ਨਹੀਂ ਕਰਨੇ। ਤੁਸੀਂ ਕਿਵੇਂ haryana ਤੇ ਰਾਜਸਥਾਨ ਦਾ ਪਾਣੀ ਰੋਕ ਦੋਗੇ ਜੀ? ਇਹ ਖਿਆਲੀ ਪੁਲਾਓ, ਇਹਨਾਂ ਨੇ punjab ਦਾ ਨੁਕਸਾਨ ਬਹੁਤ ਕੀਤਾ। ਕਾਂਗਰਸ ਦੀ ਗੱਲ ਕਰ ਲਈ, ਹੁਣ ਵੀ ਅੱਜ ਵੀ ਜਿਹੜੀ ਕਾਂਗਰਸ ਦੀ ਸਥਿਤੀ ਹੈ, ਕਾਂਗਰਸ ਦਾ ਇਹੀ ਨਹੀਂ ਪਤਾ ਕਿ ਉਹਨਾਂ ਦੇ ਵਿੱਚ ਗੁੱਟ ਕਿੰਨੇ ਹੈ, 2 ਨੇ, 4 ਨੇ, 6 ਨੇ। ਇੱਟ ਪੁੱਟੋ ਕਾਂਗਰਸ 'ਚ ਗੁੱਟ ਨਿਕਲਦਾ ਤੇ ਇਸ ਗੱਲ ਤੋਂ ਰਾਹੁਲ ਗਾਂਧੀ ਚਿੰਤਤ ਹੈ। ਔਰ ਕਾਂਗਰਸ 7 ਸੀਟਾਂ ਜਿੱਤਣ ਵਾਲੀ ਪਾਰਟੀ ਅੱਜ punjab ਦੀ politics ਦੀ ਅਗਵਾਈ ਨਹੀਂ ਕਰ ਰਹੀ। ਇਸ ਕਰਕੇ ਲੋਕਾਂ ਦੇ ਜ਼ਿਹਨ 'ਚ ਮਨਦੀਪ ਜੀ ਇਸ ਕਰਕੇ ਬਾਰ-ਬਾਰ ਸਵਾਲ ਆਉਂਦਾ ਵੀ ਕੀ punjab 'ਚ ਕਾਂਗਰਸ ਸਰਕਾਰ ਬਣਾ ਸਕਦੀ ਹੈ ਜਾਂ ਨਹੀਂ। ਦਾਅਵੇ ਜ਼ਰੂਰ ਕਰਦੇ ਨੇ, ਪ੍ਰਤਾਪ ਬਾਜਵਾ ਜੀ ਸੀਨੀਅਰ ਮੋਸਟ ਨੇ ਇਸ ਵਕਤ, ਲੀਡਰ ਆਫ ਓਪੋਜੀਸ਼ਨ ਨੇ, ਵੱਡੇ ਦਾਅਵੇਦਾਰ ਨੇ ਮੁੱਖ ਮੰਤਰੀ ਦੇ ਚਿਹਰੇ ਦੇ। ਪਰ ਦੂਸਰੀ ਲੀਡਰਸ਼ਿਪ ਦੀ ਗੱਲ ਕਰੀਏ ਤੇ ਬਹੁਤ ਸਾਰੇ ਲੀਡਰ ਨੇ ਕਾਂਗਰਸ ਦੇ ਜਿਹੜੇ ਆਪੋ ਆਪਣੇ ਰੂਪ 'ਚ ਦਾਅਵੇ ਕਰ ਰਹੇ ਨੇ ਕਿ ਅਸੀਂ ਮੁੱਖ ਮੰਤਰੀ ਦਾ ਚਿਹਰਾ ਬਣ ਜਾਈਏ, ਅਸੀਂ ਮੁੱਖ ਮੰਤਰੀ ਦਾ ਚਿਹਰਾ ਬਣ ਜਾਈਏ। ਤੇ ਜਦੋਂ punjab Congress ਸਾਡੇ ਜ਼ਿਹਨ 'ਚ ਆਉਂਦੀ ਹੈ ਤੇ ਇਹ ਸਾਡੇ ਜ਼ਿਹਨ 'ਚ ਨਹੀਂ ਆਉਂਦਾ ਕਿ punjab ਦੀ ਕਾਂਗਰਸ punjab ਲਈ ਕਿਵੇਂ ਲੜਾਈ ਲੜੂਗੀ, ਬਲਕਿ ਇਹ ਸਾਡੇ ਜ਼ਿਹਨ 'ਚ ਆਉਂਦਾ ਹੈ ਕਿ punjab ਦੀ ਕਾਂਗਰਸ ਵਾਲੇ ਤਾਂ ਮੁੱਖ ਮੰਤਰੀ ਦੇ ਚਿਹਰੇ ਲਈ ਲੜੀ ਜਾਂਦੇ ਨੇ। ਭਾਵ ਕਿ ਕਾਂਗਰਸ ਦੇ ਪ੍ਰਤੀ punjab ਦੇ ਲੋਕਾਂ ਦੇ ਮਨ 'ਚ ਸ਼ੰਕੇ ਨੇ ਕਿ ਇਹ ਤਾਂ ਆਪਣੇ ਲਈ ਲੜਨ ਵਾਲੇ ਲੀਡਰ ਨੇ, ਇਹਨਾਂ ਨੇ punjab ਲਈ ਕੀ ਲੜਨਾ ਹੈ। ਇਸ ਕਰਕੇ ਹੁਣ ਬੀਜੇਪੀ ਦੀ ਗੱਲ ਕਰ ਲਈਏ। ਬੀਜੇਪੀ ਆਪਣੇ ਦਮ ਤੇ ਸਿਰਫ punjab 'ਚ 2 ਸੀਟਾਂ ਜਿੱਤ ਸਕੀ ਹੈ ਪਿਛਲੀ ਵਾਰੀ, ਜਦੋਂ akali dal ਤੋਂ ਵੱਖਰੀ ਹੋਈ ਹੈ। ਹੁਣ ਬੀਜੇਪੀ ਨੂੰ punjab ਦੇ ਲਈ ਕੁਝ ਬਹੁਤ ਵੱਡਾ ਕਰਨਾ ਪਊਗਾ। ਪਿਛਲੇ ਸਮਿਆਂ ਦੇ ਵਿੱਚ ਕਿਸਾਨਾਂ ਦੇ ਨਾਲ ਬੀਜੇਪੀ ਦਾ ਮਨਮੁਟਾਵ ਸੀ ਔਰ ਬੀਜੇਪੀ ਜਦ ਤੱਕ punjab ਦੇ ਕਿਸਾਨਾਂ ਦੇ ਨਾਲ ਮਨਮੁਟਾਵ ਦੂਰ ਨਹੀਂ ਕਰਦੀ, ਤਦ ਤੱਕ ਬੀਜੇਪੀ punjab 'ਚ ਆਪਣੇ ਦਮ 'ਚ ਸਰਕਾਰ ਬਣਾ ਲੇਗੀ, ਇਹ ਟੀਚਾ ਅਸੰਭਵ ਜਿਹਾ ਲੱਗਦਾ ਹੈ। ਭਾਵੇਂ 24 ਦੀਆਂ ਚੋਣਾਂ 'ਚ ਮਨਦੀਪ ਜੀ 18.5% ਵੋਟਾਂ ਹਾਸਲ ਕੀਤੀਆਂ ਭਾਰਤੀ ਜਨਤਾ ਪਾਰਟੀ ਨੇ, ਪਰ ਉਦੋਂ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕੀਤਾ ਸੀ। ਇਸ ਕਰਕੇ ਜਦੋਂ ਇਕੱਲੇ ਬੀਜੇਪੀ ਦੀ ਗੱਲ ਕਰਦੇ ਹਾਂ, ਬੀਜੇਪੀ ਆਪਣੇ ਦਮ ਤੇ punjab 'ਚ ਸਰਕਾਰ ਬਣਾ ਲੂ, ਇਹ ਸਵਾਲ ਖੜੇ ਹੁੰਦੇ ਨੇ। ਹੁਣ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਦੀ ਯੋਜਨਾ ਤੋਂ ਬਾਅਦ ਆਪਣੀ ਬਣੀ ਬਣਾਈ ਲਹਿਰ ਖਰਾਬ ਕੀਤੀ। bhagwant mann ਜਿਹੜਾ punjab 'ਚ ਇੱਕ ਸਥਾਪਿਤ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਵਧ ਰਿਹਾ ਸੀ, ਦਿੱਲੀ ਦੀ ਲੀਡਰਸ਼ਿਪ ਦੇ ਕੁਝ ਫੈਸਲਿਆਂ, ਲੈਂਡ ਪੂਲਿੰਗ ਦੀ ਯੋਜਨਾ ਔਰ ਹੁਣ ਉੱਪਰ ਜਿਹੜੇ ਹੜ੍ਹ ਆਏ ਨੇ, ਹੜ੍ਹਾਂ ਤੋਂ ਬਾਅਦ 12,000 ਕਰੋੜ ਦਾ ਰੌਲਾ। ਆਮ ਲੋਕਾਂ ਨੂੰ ਇਸ ਗੱਲ ਨਾਲ ਬਹੁਤਾ ਮਤਲਬ ਨਹੀਂ ਹੈ ਕਿ ਕੇਂਦਰ ਨੇ ਪੈਸੇ 12,000 ਕਰੋੜ punjab ਦੇ ਖਾਤੇ 'ਚ ਪਾਏ ਜਾਂ ਨਹੀਂ ਪਾਏ, ਪੁਰਾਣੇ ਪਏ ਸੀ, ਕਾਂਗਰਸ ਵਰਤ ਗਈ, akali ਵਰਤ ਗਏ, ਕੌਣ ਵਰਤ ਗਿਆ ਜਾਂ ਆਪ ਵਾਲਿਆਂ ਨੇ ਵਰਤ ਲਏ। ਆਮ ਲੋਕਾਂ ਨੂੰ ਇਸ ਗੱਲ ਨਾਲ ਮਤਲਬ ਹੈ ਜਿਹੜੇ ਹੜ੍ਹ ਪੀੜਤ ਹੈ ਕਿ ਕੀ ਸਰਕਾਰ ਸਾਡੇ ਨਾਲ ਕੀਤਾ ਵਾਅਦਾ ਪੂਰਾ ਕਰੇਗੀ, ਸਾਡਾ ਮੁਆਵਜ਼ਾ ਸਰਕਾਰ ਦੇ ਸਕੇਗੀ। ਹੁਣ ਸਵਾਲ bhagwant mann ਵੱਲ ਆਮ ਲੋਕਾਂ ਦਾ ਹੈ ਵੀ ਕੀ bhagwant mann ਸੱਚਮੁੱਚ ਦੀਵਾਲੀ ਦੇ ਲਾਗੇ ਤਾਗੇ 40,000 ਪ੍ਰਤੀ ਏਕੜ ਘੱਟੋ ਘੱਟ ਫਸਲਾਂ ਦਾ ਪਾ ਦੂਗਾ? ਬਾਕੀ ਤਾਂ ਗੱਲਾਂ ਬਾਅਦ ਦੀਆਂ ਨੇ ਨਾ ਵੀ ਘਰ ਖਰਾਬ ਹੋਏ ਤੇ ਗਿਰਦੌਰੀਆਂ ਹੋ ਰਹੀਆਂ ਨੇ, ਪਸ਼ੂਆਂ ਦੇ ਸਾਰੇ ਨੁਕਸਾਨ ਦੇਖੇ ਜਾ ਰਹੇ ਨੇ, ਜਾਂਚੇ ਜਾ ਰਹੇ ਨੇ। ਬਾਕੀ ਤਾਂ ਗੱਲ ਬਾਅਦ ਦੀ ਹੈ ਕਿ ਦੀਵਾਲੀ ਦੇ ਲਾਗੇ ਤਾਗੇ bhagwant mann ਦੀ ਸਰਕਾਰ ਕਿੰਨਾ ਮੁਆਵਜ਼ਾ ਪ੍ਰਤੀ ਸਾਡਾ ਵਿਅਕਤੀ ਜਿਹਦਾ ਨੁਕਸਾਨ ਹੋਇਆ ਉਹਨਾਂ ਨੂੰ ਪਾਉਂਦੀ ਹੈ। ਹੁਣ ਇਹ ਅਗਨੀ ਪ੍ਰੀਖਿਆ ਜਿਹਨੂੰ ਕਹਿੰਦੇ ਨੇ, ਭਾਵੇਂ ਹਿੰਦੀ ਦਾ ਸ਼ਬਦ ਹੈ ਅਗਨੀ ਪ੍ਰੀਖਿਆ, ਸੋ ਇਹ ਵੱਡਾ ਟੈਸਟ bhagwant mann ਦਾ ਹੈ। ਅਸਲ 'ਚ ਬਤੌਰ ਮੁੱਖ ਮੰਤਰੀ bhagwant mann ਇਹਨਾਂ ਸਥਿਤੀਆਂ ਨੂੰ ਨਿਬੇੜ ਲਊਗਾ, ਮੁਆਵਜ਼ਾ ਕੱਲੇ ਕੱਲੇ punjab ਦੇ ਹੜ੍ਹ ਪੀੜਤ ਜੀ ਨੂੰ ਮਿਲ ਜਾਊਗਾ। ਅਗਰ ਤਾਂ bhagwant mann ਹੀ ਮੁਆਵਜ਼ਾ ਦੇ ਗਿਆ, ਫਿਰ ਤਾਂ bhagwant mann ਮੁਕਾਬਲੇ ਦੀ ਦੌੜ ਦੇ ਵਿੱਚ ਖੜਾ ਰਹਿ ਸਕਦਾ ਹੈ। ਅਗਰ ਇਹ ਮੁਆਵਜ਼ੇ ਤੋਂ ਆਮ ਆਦਮੀ ਪਾਰਟੀ ਫੇਲ ਹੋਈ, bhagwant mann ਅਗਰ ਉਹ ਨਾ ਕਰ ਸਕਿਆ ਜਿਹੜੇ ਵਾਅਦੇ bhagwant mann ਨੇ ਕੀਤੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਰੂਪ ਦੇ ਵਿੱਚ, ਤੇ ਇਹਦਾ ਸਿੱਧਾ ਨੁਕਸਾਨ ਫਿਰ ਆਮ ਆਦਮੀ ਪਾਰਟੀ ਨੂੰ ਹੋਊਗਾ। ਔਰ ਜੇ ਅਸੀਂ ਅੱਜ ਦੀ ਗੱਲ ਕਰੀਏ, ਪ੍ਰੈਜ਼ੈਂਟ 26 ਸਤੰਬਰ ਦੀ, ਅੱਜ punjab 'ਚ ਕਿਸੇ ਵੀ ਸਥਾਪਿਤ ਪਾਰਟੀ ਦੀ ਲਹਿਰ ਨਹੀਂ ਹੈ। ਔਰ ਮੈਂ ਸੰਦੀਪ ਜੀ ਕਈ ਵਾਰੀ ਵੇਖਦਾ ਕਿ 27 'ਚ 22 ਕਿਵੇਂ ਬਣੂਗਾ। 22 ਭਾਵ ਜਦੋਂ ਇੱਕ ਪਾਸੜ ਲਹਿਰ ਦੇ ਰੂਪ ਦੇ ਵਿੱਚ ਵੋਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ, ਕੀ ਇਹ 27 'ਚ ਬਣ ਸਕਦਾ ਹੈ? ਇਹ ਸਵਾਲ ਖੜਾ ਹੁੰਦਾ ਹੈ। ਔਰ ਮੈਂ ਇੱਥੇ ਦੋ ਗੱਲਾਂ ਹੋਰ ਕਰੂੰਗਾ।
27 ਚ ਆਮ ਆਦਮੀ ਪਾਰਟੀ ਨੂੰ 92 ਸੀਟਾਂ ਕਿਉਂ ਮਿਲੀਆਂ? ਇਹ ਸਵਾਲ ਸਾਡੇ ਸਾਰਿਆਂ ਦੇ ਜ਼ਿਹਨ 'ਚ ਰਹਿੰਦਾ ਮਨਦੀਪ ਜੀ। ਪਰ ਇਹਦਾ ਵੱਡਾ ਕਾਰਨ ਇਹ ਹੈ ਕਿ 27 ਚ ਲੋਕ ਕਾਂਗਰਸ ਤੋਂ, ਬੀਜੇਪੀ ਤੋਂ, akali dal ਤੋਂ ਬੁਰੀ ਤਰ੍ਹਾਂ ਨਾਲ ਨਾਰਾਜ਼ ਸੀ। ਇਸ ਕਰਕੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਮਿਲੀਆਂ। ਹੁਣ 27 ਚ ਕੀ ਲੋਕ sukhbir badal ਤੋਂ, ਕਾਂਗਰਸ ਪਾਰਟੀ ਤੋਂ, ਬੀਜੇਪੀ ਤੋਂ ਇੰਨੇ ਖੁਸ਼ ਹੋਣਗੇ ਔਰ ਆਮ ਆਦਮੀ ਪਾਰਟੀ ਤੋਂ ਉਹ ਇੰਨੇ ਖੁਸ਼ ਹੋਣਗੇ ਕਿ ਇਹਨਾਂ ਨੂੰ ਵੋਟਾਂ ਪਾਉਣ? ਤੇ ਸਵਾਲ ਕੁੱਲ ਮਿਲਾ ਕੇ 22 ਦੇ ਵੇਲੇ ਬਦਲਾਅ ਦਾ ਸੀ ਤੇ ਹੁਣ ਬਦਲਾਅ ਵਾਲੀ ਗੱਲ ਖਤਮ ਹੈ। ਹੁਣ ਜਿਹੜੀ punjab ਦੇ ਲੋਕਾਂ ਦੇ ਮਨ 'ਚ ਸੋਚ ਹੈ, ਉਹ ਅੱਜ ਦੇ ਮੁੱਦਿਆਂ ਦੇ ਸੰਦਰਭ 'ਚ ਹੈ। ਅੱਜ ਮੁੱਦੇ punjab ਅੱਗੇ ਕਿਹੜੇ ਨੇ? ਬਲਵੰਤ singh ਰਾਜੋਆਣਾ ਦੀ ਮਾਫੀ ਦਾ ਮੁੱਦਾ ਖੜਾ, ਇੱਕ ਸਜ਼ਾ ਦਾ ਮੁੱਦਾ, ਫਾਂਸੀ ਹੁੰਦੀ ਹੈ, ਮਾਫੀ ਹੁੰਦੀ ਹੈ, ਤਾਂ ਉਮਰ ਕੈਦ ਹੁੰਦੀ ਹੈ, ਇਹ ਮੁੱਦਾ ਖੜਾ ਹੈ, ਭਾਵਨਾਵਾਂ ਨਾਲ ਜੁੜੇ ਮੁੱਦੇ ਨੇ। ਫਿਰ punjab 'ਚ ਸਿੱਖ ਨੌਜਵਾਨੀ ਅੰਮ੍ਰਿਤਪਾਲ singh ਦੇ ਨਾਲ ਖੜੀ ਹੈ, ਨਸ਼ਿਆਂ ਦੇ ਖਿਲਾਫ ਲੜਾਈ, ਔਰ punjab ਦੀ ਸਿੱਖ ਨੌਜਵਾਨੀ ਨਸ਼ਿਆਂ ਤੋਂ ਦੂਰ ਜਾਣਾ ਚਾਹੁੰਦੀ ਹੈ। ਹਾਲਾਂਕਿ punjab 'ਚ ਇੱਕ ਨੌਜਵਾਨੀ ਅਜਿਹੀ ਵੀ ਹੈ ਜਿਹੜੇ ਤੰਬਾਕੂ ਵਾਲੇ ਨਸ਼ਿਆਂ ਤੇ ਹੈ, ਉਹ ਮੁਕਾਬਲਤਨ ਘੱਟ ਖਤਰਨਾਕ ਹੈ। ਔਰ ਇੱਕ ਜਵਾਨੀ punjab 'ਚ ਜਿਹੜੀ ਸ਼ਰਾਬ ਦੀ ਆਦੀ ਹੈ, ਉਹ ਵੀ ਜੇ ਮੁਕਾਬਲਾ ਕਰੀਏ ਚਿੱਟੇ ਨਾਲ ਤੇ ਉਹ ਘੱਟ ਖਤਰਨਾਕ ਸਥਿਤੀ 'ਚ ਹੈ। ਇਹ ਚੈਲੰਜ ਹੈ ਕਿ punjab ਦੇ ਅਸੀਂ ਨੌਜਵਾਨਾਂ ਨੂੰ ਕਿਵੇਂ ਪ੍ਰੇਰਿਤ ਕਰੀਏ ਕਿ ਉਹ ਨਸ਼ਾ ਵੀ ਛੱਡਣ, ਉਹ ਸ਼ਰਾਬ ਸਿਗਰਟ ਛੱਡਣ ਤੇ ਚਿੱਟੇ ਛੱਡਣ। ਇਹ ਮੁੱਦਾ ਹੈ। ਔਰ ਅੰਮ੍ਰਿਤਪਾਲ ਜਦੋਂ ਅੰਮ੍ਰਿਤ ਸੰਚਾਰ ਦੀ ਗੱਲ ਕਰਦਾ ਸੀ, ਹਾਲਾਂਕਿ shiromani Gurdwara ਪ੍ਰਬੰਧਕ ਕਮੇਟੀ ਵੱਲੋਂ ਵੀ ਅੰਮ੍ਰਿਤ ਸੰਚਾਰ ਕਰਾਇਆ ਜਾ ਰਿਹਾ ਹੈ, ਹਮੇਸ਼ਾ ਕਰਾਇਆ ਜਾਂਦਾ ਹੈ, ਪਰ ਗੱਲ ਇਹ ਹੈ ਕਿ ਨੌਜਵਾਨੀ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ ਕਨੈਕਟ ਨਹੀਂ ਕਰ ਪਾ ਰਹੀ। ਨੌਜਵਾਨੀ ਨੂੰ ਕਨੈਕਟ ਕੀਤਾ ਅੰਮ੍ਰਿਤਪਾਲ ਨੇ। ਕਾਫੀ ਵੱਡੇ ਪੱਧਰ ਤੇ ਮੈਂ ਵੇਖਿਆ ਨੌਜਵਾਨਾਂ ਨੇ ਨਸ਼ੇ ਛੱਡੇ ਔਰ ਉਹ ਸਿੱਖੀ ਦੀ ਮੁੱਖ ਧਾਰਾ 'ਚ ਮੁੜੇ। ਬਹੁਤ ਸਾਰੇ ਨੌਜਵਾਨਾਂ ਨੂੰ ਮੈਂ ਮਿਲਿਆ ਜਿਨ੍ਹਾਂ ਨੇ ਪਹਿਲਾਂ, ਜਿਹੜੇ ਪਹਿਲਾਂ ਅੰਮ੍ਰਿਤਪਾਲ ਨੂੰ ਮਿਲਣ ਤੋਂ ਬਾਅਦ ਜਿਨ੍ਹਾਂ ਨੇ ਪੱਗਾਂ ਸਜਾਈਆਂ ਔਰ ਜਿਨ੍ਹਾਂ ਨੇ ਅੰਮ੍ਰਿਤ ਛਕਿਆ। ਹੁਣ ਕਿਉਂਕਿ ਮੈਂ ਗੱਲ ਕਰ ਰਿਹਾ ਕਿ ਕਿਹੜੇ ਮੁੱਦਿਆਂ ਕਰਕੇ 27-22 ਬਣੂਗੀ। ਉਹਦੇ ਪਿੱਛੇ ਇੱਕ ਅੰਮ੍ਰਿਤਪਾਲ ਇੱਕ ਫੈਕਟਰ ਹੈ। ਅੰਮ੍ਰਿਤਪਾਲ ਐਮਪੀ ਬਣਾਤਾ ਲੋਕਾਂ ਨੇ, ਉਹ ਜੇਲ੍ਹ 'ਚ ਹੈ, ਉਹਨੂੰ ਛੱਡਿਆ ਨਹੀਂ ਗਿਆ। ਅੱਜ ਵੀ ਅੰਮ੍ਰਿਤਪਾਲ ਦੇ ਪ੍ਰਤੀ punjab 'ਚ ਨੌਜਵਾਨ ਮਨਾਂ 'ਚ ਸਮਰਥਨ ਹੈ। ਇਹਨੂੰ ਕੋਈ ਨਕਾਰ ਦੇ, ਕੋਈ ਜੋ ਮਰਜ਼ੀ ਕਹਿ ਦੇ, ਜਿਹੜਾ ਸੱਚ ਹੈ ਉਹ ਸੱਚ ਹੈ। ਬਹੁਤ ਸਾਰੇ ਨੌਜਵਾਨ ਅੰਮ੍ਰਿਤਪਾਲ ਦੇ ਨਾਲ ਖੜੇ ਨੇ ਤੇ ਜਦੋਂ 27 'ਚ ਵੋਟਾਂ ਦਾ ਫੈਸਲਾ ਹੋਣਾ ਹੈ ਤੇ ਅੰਮ੍ਰਿਤਪਾਲ ਦੇ ਨਾਂ ਦੇ ਉੱਤੇ ਜਾਂ ਅੰਮ੍ਰਿਤਪਾਲ ਦੀ ਪਾਰਟੀ ਨੂੰ ਜਿਹੜੀਆਂ ਵੋਟਾਂ ਪੈਣੀਆਂ, ਉਹ ਇੱਕ ਸਥਿਤੀ 'ਚ ਹੋਣਗੀਆਂ। ਉਹ ਕਿੰਨੀਆਂ ਕੁ ਫੈਸਲਾਕੁਨ ਹੋਣਗੀਆਂ, ਇਹ ਤਾਂ ਹਜੇ ਵਕਤ ਦੱਸੂਗਾ, ਕਿਉਂਕਿ ਸਮਾਂ ਪਿਆ 27 ਨੂੰ। ਪਰ ਉਹ ਇੱਕ ਸਥਿਤੀ 'ਚ ਹੋਣਗੀਆਂ ਜਿੱਥੇ ਉਹ ਆਪਣੀ ਭੂਮਿਕਾ ਅਦਾ ਕਰਨਗੀਆਂ। ਹੁਣ ਇਹ ਇੱਕ ਪਾਸਾ ਹੈ ਕਿ 27-22 ਕਿਵੇਂ ਬਣ ਸਕਦੀ ਹੈ। ਹੁਣ ਇੱਕ ਹੋਰ ਪਾਸਾ ਹੈ, ਕਿਉਂਕਿ sukhbir badal ਵਾਲੀ ਗੱਲ ਤਾਂ ਮੈਂ ਕਰ ਲਈ, ਠੀਕ ਹੈ, sukhbir badal ਨੇ ਹੜ੍ਹਾਂ 'ਚ ਸੇਵਾ ਕੀਤੀ, ਸੇਵਾ ਮਨਕੀਰਤ ਔਲਖ ਨੇ ਵੀ ਬਹੁਤ ਕੀਤੀ, ਸੇਵਾ ਮਨਪ੍ਰੀਤ ਇਯਾਲੀ ਨੇ ਬਹੁਤ ਕੀਤੀ, ਵਾਰਿਸ punjab ਵਾਲਿਆਂ ਨੇ ਬਹੁਤ ਕੀਤੀ, ਸੇਵਾ ਸਾਰਿਆਂ ਨੇ ਕੀਤੀ। sukhbir badal ਦਾ ਧੜਾ ਇਹ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਵੀ ਜਿੰਨੀ ਸੇਵਾ sukhbir ਨੇ ਕੀਤੀ ਕਿਸੇ ਨੇ ਨਹੀਂ ਕੀਤੀ। ਹੁਣ ਹੜ੍ਹਾਂ ਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਨਹੀਂ ਹੋਣੀ ਚਾਹੀਦੀ, ਨਾ ਅੰਮ੍ਰਿਤਪਾਲ ਦੇ ਧੜੇ ਵੱਲੋਂ, ਨਾ ਬੀਜੇਪੀ, ਨਾ ਕਾਂਗਰਸ, ਨਾ sukhbir badal, ਨਾ ਕੋਈ ਹੋਰ। ਸੋ ਹੜ੍ਹਾਂ ਦੇ ਉੱਤੇ ਸਾਰਿਆਂ ਨੇ ਮਦਦ ਕੀਤੀ। ਇਸ ਕਰਕੇ ਮੈਂ ਹੜ੍ਹਾਂ 'ਚ ਕਿਸੇ ਇੱਕ ਨੂੰ ਹੀਰੋ ਨਹੀਂ ਮੰਨਦਾ। ਹੜ੍ਹਾਂ 'ਚ ਮਨਦੀਪ singh ਮੰਨਾ, ਉਹਨੇ ਵੀ ਮਦਦ ਕੀਤੀ, ਮਨਕੀਰਤ ਔਲਖ ਨੇ ਵੀ ਕੀਤੀ, ਆ ਬੰਬੇ ਵਾਲਾ ਸਾਡਾ ਸਿੰਗਰ ਜੱਸੀ ਵੀ punjab ਦੇ ਪਿੰਡਾਂ 'ਚ ਫਿਰਦਾ ਰਿਹਾ। ਸਾਡੇ ਪੱਤਰਕਾਰ, ਅਸੀਂ ਸਾਰੇ ਜਿੰਨਾ ਯੋਗਦਾਨ ਪਾ ਸਕਦੇ ਸੀ, ਸਾਰਿਆਂ ਨੇ ਮਦਦ ਕੀਤੀ। ਸੋ ਸੋਨੂੰ ਸੂਦ ਆ ਕੇ ਗਿਆ।
ਸੋਨੂ ਸੂਦ ਵੀ ਆ ਕੇ ਗਏ ਸੀ।
ਸੋ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਉਭਾਰਨਾ ਕਿ ਜਿੰਨੀ ਸੇਵਾ sukhbir badal ਨੇ ਕੀਤੀ, ਕਈ ਕਮੈਂਟ ਕਰਦੇ ਆ ਵੀ sukhbir ਦਾ ਵੀ ਜ਼ਿਕਰ ਕਰ ਦਿਆ ਕਰੋ, sukhbir ਨੇ ਚੰਗੀ ਸੇਵਾ ਕੀਤੀ, ਉਹਦਾ ਧੰਨਵਾਦ ਹੈ। ਪਰ ਇਹ ਸੇਵਾ sukhbir ਵਾਲੀ ਕੋਈ 1000 ਕਰੋੜ ਵਾਲੀ ਸੇਵਾ ਨਹੀਂ। ਇਹ ਹਜੇ ਤੱਕ ਜੇ akali dal ਨੇ 1000 ਕਰੋੜ ਰੁਪਏ ਦੀ ਸੇਵਾ ਕਰਤੀ, ਫੇਰ ਗੱਲ ਸਮਝ ਆਉਂਦੀ ਹੈ ਵੀ sukhbir badal ਨੇ 1000 ਕਰੋੜ ਰੁਪਇਆ ਖਰਚਤਾ punjab ਦੇ ਲੋਕਾਂ ਦੀ ਮਦਦ ਲਈ। ਅਗਰ 1000 ਕਰੋੜ ਰੁਪਇਆ sukhbir badal ਨੇ ਖਰਚਿਆ ਘੱਟੋ ਘੱਟ, ਤੇ akali dal ਦੇ ਲੀਡਰ ਮੈਨੂੰ ਜ਼ਰੂਰ ਇਹ ਗੱਲ ਦੱਸ ਦੇਣ ਵੀ 1000 ਕਰੋੜ ਖਰਚਿਆ, ਤੇ ਮੈਂ ਹੱਥ ਜੋੜ ਕੇ sukhbir badal ਦਾ ਧੰਨਵਾਦ ਕਰੂੰਗਾ ਕਿ sukhbir badal ਨੇ ਐਡੀ ਸੇਵਾ ਕਰਤੀ ਕਿ ਅਸੀਂ ਉਹਦਾ ਦੇਣਾ ਨਹੀਂ ਮੋੜ ਸਕਦੇ, ਜੇ 1000 ਕਰੋੜ ਦੀ ਕਰਤੀ। ਕਿਉਂਕਿ ਮੈਂ ਉਹ ਇਸ ਕਰਕੇ ਕਹਿ ਰਿਹਾ ਵੀ ਸੇਵਾ ਨੂੰ ਨਾਪਿਆ ਨਹੀਂ ਜਾ ਸਕਦਾ, ਸੇਵਾ ਸੇਵਾ ਹੈ, ਉਹ ਸਾਰਿਆਂ ਦੀ ਹੈ। ਜਦੋਂ ਅਸੀਂ ਸਾਰਿਆਂ ਚੋਂ ਕਿਸੇ ਇੱਕ ਨੂੰ ਉਭਾਰਨ ਦੀ ਸਿਆਸਤ ਕਰਦੇ ਹਾਂ, ਉਹ ਸਿਹਤਮੰਦ ਰੁਝਾਨ ਨਹੀਂ ਹੈ। ਸੋ ਸੇਵਾ ਸੱਚੇ ਮਨੋਂ ਕੀਤੀ ਹੋਵੇ ਤੇ ਰੱਬ ਨੇ ਫਲ ਆਪ ਹੀ ਦੇ ਦੇਣਾ। 5-7 ਸੀਟਾਂ ਝੋਲੀ ਪਾ ਦੂਗਾ ਰੱਬ।
ਪਰ ਜੇ ਆਪਾਂ ਸੇਵਾ ਦੀ ਮਾਰਕੀਟਿੰਗ ਕਰਾਂਗੇ ਤੇ ਫਿਰ ਸ਼ਾਇਦ ਉਹ ਚੰਗਾ ਕੰਮ ਕਰਕੇ ਨੁਕਸਾਨ ਕਰਾਉਣ ਵਾਲੀ ਗੱਲ ਹੈ, ਜਿਵੇਂ ਸਾਰੇ ਗੁਨਾਹ ਕਬੂਲ ਕਰਕੇ ਬਾਅਦ ਦੇ ਵਿੱਚ ਸਵਾਲ ਜਿਹੇ ਖੜੇ ਕਰ ਦੇਣ, ਆਪਣੇ ਤੇ ਸਵਾਲ ਖੜੇ ਕਰ ਲੈਣੇ ਵੀ ਪਹਿਲਾਂ ਸਾਰਾ ਕੁਝ ਮੰਨ ਲਿਆ, ਹਰ ਗੁਨਾਹ ਮੰਨ ਲਿਆ ਤੇ ਬਾਅਦ ਦੇ ਵਿੱਚ ਇੱਧਰਲੀਆਂ ਉੱਧਰਲੀਆਂ ਕਹਾਵਤਾਂ। ਸੋ ਹੁਣ akali dal ਦੀ ਸਥਿਤੀ ਵੀ ਬੀਜੇਪੀ ਦੀ ਤਰ੍ਹਾਂ, ਆਪ ਦੀ ਤਰ੍ਹਾਂ, ਕਾਂਗਰਸ ਦੀ ਤਰ੍ਹਾਂ ਹੀ ਹੈ। ਅੰਮ੍ਰਿਤਪਾਲ ਦੀ ਸਥਿਤੀ ਵੱਖਰੀ ਹੈ। ਹੁਣ ਜਿਹੜਾ ਇੱਕ ਹੋਰ ਧਿਰ ਫਰਕ ਪਾਊਗੀ, ਉਹ ਅੱਜ ਵੀ ਪੰਜ ਮੈਂਬਰੀ ਹੈ। ਪੰਜ ਮੈਂਬਰੀ ਕਮੇਟੀ ਚੋਂ ਪੁਨਰ ਸੁਰਜੀਤ akali dal ਬਣ ਗਿਆ, ਪਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ, ਫਲਸਫਾ ਸੀ, ਉਹਦੀ ਮਹੱਤਤਾ ਮਨਦੀਪ ਜੀ ਅੱਜ ਵੀ ਖੜੀ ਹੈ, ਕਿਉਂਕਿ ਜਿਹੜੇ ਲੋਕ ਭਰਤੀ ਹੋਏ ਤੇ ਅੱਜ ਵੀ ਭਰਤੀ ਹੋ ਰਹੇ ਨੇ, ਪਰਚੀਆਂ ਹਜੇ ਵੀ ਭਰੀਆਂ ਜਾ ਰਹੀਆਂ ਨੇ, ਕਿਉਂਕਿ 24, 25, 29 ਲੱਖ ਪਰਚੀਆਂ ਗਈਆਂ ਸੀ, 15, 16 ਤਾਂ ਪਹਿਲਾਂ ਹੋ ਗਈਆਂ, ਉਹ ਹੁਣ ਵੀ ਭਰੀਆਂ ਜਾ ਰਹੀਆਂ ਨੇ। ਔਰ ਮਨਪ੍ਰੀਤ ਇਯਾਲੀ ਦਾ ਜ਼ਿਕਰ ਅਗਰ ਅਸੀਂ ਨਾ ਕਰੀਏ, ਪੰਜ ਮੈਂਬਰੀ ਕਮੇਟੀ ਹੈ, ਇਕਬਾਲ ਸਿੰਘ ਝੁੰਦਾ ਨੇ, ਗੁਰਪ੍ਰਤਾਪ ਵਡਾਲਾ ਨੇ, ਸੰਤਾ ਸਿੰਘ ਮਹਿਤਪੁਰੀ ਹੈ, ਬੀਬੀ ਸਤਵੰਤ ਕੌਰ ਨੇ। ਹੁਣ ਤਕਨੀਕੀ ਕਾਰਨ ਕਰਕੇ ਥੋੜਾ ਜਿਹਾ ਨੈਟਵਰਕ ਦਾ ਇਸ਼ੂ ਆ ਗਿਆ ਸੀ ਮਨਦੀਪ ਜੀ, ਮੈਨੂੰ ਲੱਗਦਾ। ਮੈਂ ਗੱਲ ਆਪਣੀ ਅੱਗੇ ਵਧਾਉਣਾ ਨਵੇਂ ਸਿਰੇ ਤੋਂ।
ਜੀ।
ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਵਿੱਚ ਵੀ ਮਾੜਾ ਜਿਹਾ ਨਾ ਪੱਖੀ ਮਾਹੌਲ ਕਿ giani harpreet singh ਉਹਨਾਂ ਨੇ ਇਜਲਾਸ ਪਹਿਲਾਂ ਸੱਦਿਆ, ਹੜ੍ਹਾਂ ਕਰਕੇ ਰੱਦ ਕਰ ਲਿਆ, ਫਿਰ ਇਜਲਾਸ 25 ਸਤੰਬਰ ਨੂੰ ਹੋਣਾ ਸੀ, ਫਿਰ ਰੱਦ ਕਰਤਾ। ਇਹ ਫਰਕ ਸਮਝੀਏ ਪੁਨਰ ਸੁਰਜੀਤ akali dal ਔਰ ਬਾਕੀਆਂ 'ਚ। ਅਗਰ ਇਜਲਾਸ ਨਹੀਂ ਹੋਇਆ 25 ਸਤੰਬਰ ਨੂੰ, ਫਿਰ ਹੋ ਜਾਊਗਾ, ਕਿਉਂਕਿ ਪੁਨਰ ਸੁਰਜੀਤ akali dal ਨਵੀਂ ਲੀਡਰਸ਼ਿਪ ਉਭਾਰਨ ਦੇ ਯਤਨਾਂ 'ਚ ਹੈ। ਮਨਪ੍ਰੀਤ ਇਯਾਲੀ ਹੋ ਗਏ, ਪੰਜ ਮੈਂਬਰੀ ਦੇ ਸਾਰੇ ਮੈਂਬਰ ਹੋ ਗਏ, ਬੀਬੀ ਸਤਵੰਤ ਕੌਰ ਹੋ ਗਏ, ਗੁਰਪ੍ਰਤਾਪ ਵਡਾਲਾ ਹੋ ਗਏ, ਇਹ ਸਾਰੇ ਲੋਕ, ਇਹਨਾਂ ਦਾ ਉਦੇਸ਼ 2 ਦਸੰਬਰ ਦੇ ਹੁਕਮਨਾਮਾ ਸਾਹਿਬ ਦੀ ਰੋਸ਼ਨੀ ਦੇ ਵਿੱਚ ਨਵੀਂ ਲੀਡਰਸ਼ਿਪ ਨੂੰ ਉਭਾਰਨ ਦਾ ਔਰ panthak ਏਕਤਾ, ਸਾਰੀਆਂ ਧਿਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਇਕੱਠੇ ਕਰਨ ਦਾ। ਧਿਰਾਂ ਸਾਰੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਲੇਕਿਨ ਇਕੱਠੀਆਂ ਨਹੀਂ ਹੈ, ਕਿਉਂਕਿ ਜਦੋਂ ਹੁਣ ਬਾਰ-ਬਾਰ punjab 'ਚ ਗੱਲ ਹੁੰਦੀ ਹੈ ਕਿ ਖੇਤਰੀ ਪਾਰਟੀ ਦੀ ਸਰਕਾਰ ਬਣਨੀ ਚਾਹੀਦੀ ਹੈ, punjab 'ਚ ਖੇਤਰੀ ਪਾਰਟੀ ਜ਼ਰੂਰੀ ਹੈ, ਤੇ ਹੁਣ ਪੁਨਰ ਸੁਰਜੀਤ akali dal ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਅੱਗੇ ਵਧ ਰਿਹਾ ਤੇ ਫੈਸਲੇ ਥੋੜੀ ਬਹੁਤੀ ਦੇਰ ਨਾਲ ਹੋ ਜਾਣ, ਉਹਦਾ ਨੁਕਸਾਨ ਨਹੀਂ punjab ਨੂੰ। Punjab ਨੂੰ ਨੁਕਸਾਨ ਇਸ ਗੱਲ ਦਾ ਹੈ ਅਗਰ ਫੈਸਲੇ ਗਲਤ ਹੋ ਜਾਣ। ਸੋ ਇਸ ਕਰਕੇ ਪੰਜ ਮੈਂਬਰੀ ਕਮੇਟੀ ਤੇ ਜਾਂ ਪੁਨਰ ਸੁਰਜੀਤ akali dal ਤੇ ਸਵਾਲ ਚੱਕਣਾ ਅੱਜ ਦੇ ਸਮੇਂ 'ਚ ਉਹ ਸਾਡੇ punjab ਦੇ ਹਿੱਤ 'ਚ ਨਹੀਂ ਹੈ।
ਉਦੋਂ ਸਵਾਲ ਚੱਕੇ ਜਾਣ ਅਗਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਦੂਰ ਜਾਣ, ਅਗਰ ਜੋ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਰਾਹ ਵਿਖਾਇਆ ਗਿਆ ਸੀ ਜਾਂ ਜੋ ਇਹਨਾਂ ਦਾ ਟੀਚਾ ਹੈ, ਅਗਰ ਉਹਦੇ ਤੋਂ ਭਟਕਣ। ਇਹ ਜਿਸ ਤਰ੍ਹਾਂ ਦੇ ਫੈਸਲੇ ਕੀਤੇ ਗਏ, ਮਤੇ ਪੜ੍ਹੇ ਮਨਪ੍ਰੀਤ ਇਆਲੀ ਨੇ, ਸੰਤਾ ਸਿੰਘ ਉਮੈਦਪੁਰ ਹੋਣਾਂ ਨੇ ਔਰ ਗੁਰਪ੍ਰਤਾਪ ਵਡਾਲਾ ਨੇ, ਔਰ ਜਿਵੇਂ ਵੱਡੇ ਵਡਾਲਾ ਸਾਹਿਬ ਸਿਆਸਤ ਕਰਦੇ ਰਹੇ ਨੇ panthak, ਉਸ ਵਿਚਾਰਧਾਰਾ ਤੇ ਸਾਰਿਆਂ ਨੂੰ ਟਿਕੇ ਰਹਿਣ ਦੀ ਲੋੜ ਹੈ ਔਰ ਹਲੇ ਤੱਕ ਇਹ ਟਿਕੇ ਹੋਏ ਨੇ। ਸੋ ਮੈਨੂੰ ਲੱਗਦਾ ਇਹਨਾਂ ਸਵਾਲਾਂ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ Punjab ਦੀ ਭਵਿੱਖ ਦੀ ਖੇਤਰੀ ਪਾਰਟੀ ਦੀ ਰਣਨੀਤੀ ਤੇ ਕਿ ਇਜਲਾਸ ਕਿਉਂ ਰੱਦ ਕੀਤਾ, ਬੁਲਾ ਲੈਣਾ ਚਾਹੀਦਾ ਸੀ। ਬਹੁਤ ਸਾਰੇ ਨੀਤੀਗਤ ਫੈਸਲੇ ਕੀਤੇ ਜਾਣੇ ਨੇ, ਵਰਕਿੰਗ ਕਮੇਟੀ ਚੁਣੀ ਜਾਣੀ ਹੈ, ਹਜੇ ਕੋਰ ਕਮੇਟੀ ਬਣਨੀ ਹੈ, ਹਜੇ ਪਾਰਲੀਮੈਂਟਰੀ ਬੋਰਡ ਦੀ ਤਰਜ਼ ਤੇ ਸਲਾਹਕਾਰ ਬੋਰਡ ਕਹਿ ਲਓ ਉਹ ਬਣਨਾ ਹੈ। panthak ਕੌਂਸਲ ਬਣ ਗਈ, panthak ਕੌਂਸਲ ਦੀ ਨਿਗਰਾਨੀ 'ਚ ਹਜੇ ਬਹੁਤ ਕੰਮ ਹੋਣੇ ਨੇ। ਹਜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਕੈਂਡੀਡੇਟ ਤੈਅ ਕੀਤੇ ਜਾਣੇ ਨੇ ਔਰ ਜਿਸ ਤਰ੍ਹਾਂ ਬੁਲਾਰੇ ਪੋਲੀਟੀਕਲ ਖੇਤਰ ਦੇ ਵੱਖਰੇ, ਧਾਰਮਿਕ ਖੇਤਰ ਦੇ ਵੱਖਰੇ, ਇਹ ਕੋਈ ਛੋਟਾ ਖੇਤਰੀ ਪਾਰਟੀ ਦੇ ਤੌਰ ਤੇ ਤਜਰਬਾ ਨਹੀਂ ਹੈ ਪੰਜ ਮੈਂਬਰੀ ਕਮੇਟੀ ਦਾ। ਔਰ ਜਦੋਂ ਮੈਂ ਸਮਕਾਲੀ ਲੀਡਰਾਂ ਨੂੰ ਦੇਖਦਾ, sukhbir badal ਭਾਵੇਂ ਹੜ੍ਹਾਂ 'ਚ ਸੇਵਾ ਕੀਤੀ ਹੈ, ਪਰ ਹਜੇ sukhbir badal ਨੂੰ ਬਹੁਤ ਕੁਝ ਕਰਨਾ ਪਊਗਾ panthak ਮੁੱਦਿਆਂ ਤੇ। ਕੱਲੀ ਹੜ੍ਹਾਂ ਦੀ ਸੇਵਾ ਦੇ ਨਾਲ ਜਿਹੜੇ panthak ਮੁੱਦਿਆਂ ਤੇ sukhbir badal ਤੇ ਸਵਾਲ ਖੜੇ ਹੋਏ ਨੇ, ਤਖਤ ਸਾਹਿਬਾਨਾਂ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਤੇ, ਸਾਰੇ ਗੁਨਾਹ ਮੰਨ ਕੇ ਬਾਅਦ ਦੇ ਵਿੱਚ ਬਿਆਨਬਾਜ਼ੀ ਤੇ, ਇਹ ਜਿਹੜੇ ਸਾਰੇ sukhbir badal ਤੇ ਸਵਾਲ ਖੜੇ ਹੋਏ ਨੇ, sukhbir badal ਨੂੰ ਇਹਨਾਂ ਸਾਰੇ ਇਲਜ਼ਾਮਾਂ ਤੋਂ ਮੁਕਤ ਹੋਣਾ ਪਊਗਾ। ਹੁਣ ਜਦੋਂ ਮੈਂ ਇਹ ਗੱਲ ਕਰਦਾ ਵੀ 27-22 ਕਿਵੇਂ ਬਣੂ, 22-22 ਇਸ ਕਰਕੇ ਬਣੀ ਆਮ ਆਦਮੀ ਪਾਰਟੀ ਲਈ ਕਿਉਂਕਿ bhagwant mann ਤੇ ਅਰਵਿੰਦ ਕੇਜਰੀਵਾਲ ਦੋ ਚਿਹਰੇ ਅਜਿਹੇ ਸੀ ਜਿਨ੍ਹਾਂ ਨੇ ਬਦਲਾਅ ਦੇ ਨਾਂ ਤੇ Punjab ਦੇ ਲੋਕਾਂ ਦੀ ਹਮਦਰਦੀ ਔਰ ਸਾਥ ਹਾਸਲ ਕੀਤਾ। ਹੁਣ 27-22 ਇੰਜ ਬਣੂਗੀ, ਮਨਪ੍ਰੀਤ ਇਯਾਲੀ ਦੇ ਔਰ ਅੰਮ੍ਰਿਤਪਾਲ singh ਨੇ ਦੋਨੇ panthak ਵਿਚਾਰਧਾਰਾ ਤੇ ਅਡਿੱਗ ਨੇ, panthak ਮੁੱਦਿਆਂ ਤੇ ਆਪਣੀ ਆਈਡੀਓਲੋਜੀ ਤੇ ਅਡਿੱਗ ਨੇ ਔਰ ਅਗਰ ਇਹ ਅਡਿੱਗ ਬਣੇ ਰਹੇ, ਮਨਪ੍ਰੀਤ ਇਯਾਲੀ ਤੋਂ ਭਾਵ ਪੂਰੀ ਪੰਜ ਮੈਂਬਰੀ ਕਮੇਟੀ, ਸੰਤਾ singh ਵੀ, ਬੀਬੀ ਸਤਵੰਤ ਕੌਰ ਵੀ ਔਰ ਇਕਬਾਲ singh ਝੁੰਦਾ ਸਾਹਿਬ, ਮੈਂ ਸੌਰੀ ਉਹਨਾਂ ਦਾ ਪਹਿਲਾ ਨਾਮ ਭੁੱਲ ਗਿਆ, ਔਰ ਸੰਤਾ singh ਉਮੈਦਪੁਰ ਔਰ giani harpreet singh।
ਇਹ ਸਾਰੇ ਲੋਕ ਅਗਰ ਖੇਤਰੀ ਪਾਰਟੀ ਦੇ ਪ੍ਰਤੀ ਆਪਣੀ ਵਿਚਾਰਧਾਰਾ ਤੇ ਅਡਿੱਗ ਰਹੇ ਔਰ panthak ਮੁੱਦਿਆਂ ਨੂੰ ਹੱਲ ਕਰਨ ਦੀ ਦਿਸ਼ਾ 'ਚ ਅਗਰਸਰ ਰਹੇ, ਤੇ 27 ਨੂੰ 22 ਬਣਾਉਣ ਦੇ ਵਿੱਚ ਇਹਨਾਂ ਨੂੰ panthak ਸਾਥ ਮਿਲ ਸਕਦਾ ਹੈ। ਔਰ punjab 'ਚ panthak ਵੋਟਾਂ, ਅਗਰ ਅਸੀਂ punjab 'ਚ, ਹਾਲਾਂਕਿ ਇਹਦਾ ਕੋਈ ਪੈਮਾਨਾ ਨਹੀਂ ਹੈ, ਅਗਰ ਅਸੀਂ ਅਨੁਮਾਨਿਤ ਗੱਲ ਕਰੀਏ ਤੇ panthak ਵੋਟਰਾਂ ਨੇ 27 ਦੀ ਸਰਕਾਰ ਦਾ ਫੈਸਲਾ ਕਰਨਾ ਹੈ। ਔਰ ਅੱਜ ਆਮ ਆਦਮੀ ਪਾਰਟੀ ਦੀ ਸਥਿਤੀ ਉਹ ਨਹੀਂ ਕਿ panthak ਵੋਟ ਆਮ ਆਦਮੀ ਨੂੰ ਪਏ ਜਿਹੜੀ akali dal ਦੀ panthak ਵੋਟ ਆਮ ਆਦਮੀ ਪਾਰਟੀ ਨੂੰ ਪਈ ਸੀ, ਕਿਉਂਕਿ ਨਾ ਤਾਂ ਆਮ ਆਦਮੀ ਪਾਰਟੀ ਨੇ ਪ੍ਰੋਫੈਸਰ ਭੁੱਲਰ ਦੇ ਮਸਲੇ ਤੇ ਦਿੱਲੀ 'ਚ ਫੈਸਲਾ ਕੀਤਾ, ਨਾ punjab ਦੇ ਹੋਰ panthak ਮਸਲੇ ਆਮ ਆਦਮੀ ਪਾਰਟੀ ਐਡਰੈਸ ਕਰ ਸਕੀ। ਔਰ ਜਿਸ ਤਰ੍ਹਾਂ ਨਾਲ ਅੰਮ੍ਰਿਤਪਾਲ singh ਦੀ ਗ੍ਰਿਫਤਾਰੀ ਔਰ ਉਹਦੇ ਕੇਸ ਔਰ NSA ਵਗੈਰਾ ਅੱਗੇ ਚੱਲਿਆ, ਉਸ ਤੋਂ ਬਾਅਦ ਅੱਜ sikh ਵੋਟ ਸਾਰੀ ਆਮ ਆਦਮੀ ਪਾਰਟੀ ਨੂੰ ਪਊਗੀ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਧਰਮ ਦੇ ਆਧਾਰ ਤੇ ਵੋਟ ਨਹੀਂ ਮੰਗਦੇ, ਪਰ punjab 'ਚ ਧਰਮ ਦੇ ਨਾਲ ਜੁੜੇ ਹੋਏ ਲੋਕ ਜਦੋਂ ਵੋਟ ਪਾਉਂਦੇ ਨੇ, ਉਹ ਧਾਰਮਿਕ ਮੈਚੁਰਿਟੀ ਕਿਸੇ ਪਾਰਟੀ ਦੀ ਜ਼ਰੂਰ ਤੋਲਦੇ ਨੇ, ਦੇਖਦੇ ਨੇ ਕਿ ਇਹ ਧਾਰਮਿਕ ਮੁੱਦਿਆਂ ਦੇ ਪ੍ਰਤੀ ਜਾਂ ਸਾਡੇ panthak sikh ਮੁੱਦਿਆਂ ਦੇ ਪ੍ਰਤੀ ਇਹ ਲੀਡਰਸ਼ਿਪ ਕਿੱਡੀ ਗੰਭੀਰ ਹੈ, ਕਿ ਉਹਨਾਂ ਨੂੰ ਐਡਰੈਸ ਕਰ ਸਕੂ ਜਾਂ ਨਹੀਂ। ਇਸ ਕਰਕੇ ਮਨਪ੍ਰੀਤ ਇਯਾਲੀ, ਅੰਮ੍ਰਿਤਪਾਲ singh, giani harpreet singh ਅੱਜ ਵੀ ਬਤੌਰ ਨਵੀਂ ਖੇਤਰੀ ਪਾਰਟੀ ਜਾਂ ਪੁਨਰ ਸੁਰਜੀਤ akali dal ਅੱਜ ਵੀ punjab 'ਚ ਤਰਜੀਹ ਹਾਸਲ ਹੈ ਇਹਨਾਂ ਨੂੰ panthak ਲੋਕਾਂ ਦੀ। ਇਹ ਵੱਡਾ
ਇਹਨਾਂ ਦਾ ਗੱਠਜੋੜ ਹੋ ਸਕਦਾ ਪੁਨਰ ਸੁਰਜੀਤ akali dal ਤੇ ਵਾਰਿਸ punjab ਦੇ ਜਥੇਬੰਦੀ ਜਿਹੜੀ ਕਿ ਭਾਈ ਅੰਮ੍ਰਿਤਪਾਲ singh ਦੀ ਹੈ?
ਦੇਖੋ, ਅਗਰ ਇਹਨਾਂ ਦਾ ਗੱਠਜੋੜ ਹੋ ਗਿਆ, ਸੰਭਾਵਨਾ ਬਹੁਤ ਜ਼ਿਆਦਾ ਹੈ। ਦੋਵੇਂ ਧਿਰਾਂ ਇੱਕ ਦੂਜੇ ਨਾਲ ਸੰਪਰਕ 'ਚ ਨੇ ਔਰ ਅੰਮ੍ਰਿਤਪਾਲ singh ਬੀਬੀ ਸਤਵੰਤ ਕੌਰ ਦੇ ਪਰਿਵਾਰ ਤੋਂ, ਭਾਈ ਅਮਰੀਕ singh ਦੇ ਧੀ ਨੇ ਜਿਹੜੇ, ਜਾਂ panthak ਕੌਂਸਲ ਹੈ। ਮੈਨੂੰ ਨਹੀਂ ਲੱਗਦਾ ਅੰਮ੍ਰਿਤਪਾਲ singh ਨਿੱਜੀ ਤੌਰ ਤੇ ਜਾਂ ਉਹਨਾਂ ਦੀ ਪਾਰਟੀ ਜਾਂ ਉਹਨਾਂ ਦਾ ਪਰਿਵਾਰ ਆਪਸੀ ਸਾਂਝ ਤੋਂ ਦੂਰ ਜਾਏਗਾ। ਮੈਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ singh, ਬੀਬੀ ਸਤਵੰਤ ਕੌਰ, ਮਨਪ੍ਰੀਤ ਇਯਾਲੀ, ਸਾਰੇ ਪੰਜ ਮੈਂਬਰੀ ਕਮੇਟੀ ਦੇ giani harpreet singh, ਇਹ ਸਾਂਝੇ panthak ਏਜੰਡੇ ਤੇ ਅੱਗੇ ਵਧ ਸਕਦੇ ਨੇ। ਨੀਤੀਗਤ ਵਿਰੋਧ ਇਹਨਾਂ 'ਚ ਇੱਕ ਦੂਜੇ ਦੇ ਪ੍ਰਤੀ ਨਹੀਂ ਹੈ ਔਰ ਕਾਮਨ ਮਿਨੀਮਮ ਪ੍ਰੋਗਰਾਮ ਬਣ ਸਕਦਾ ਹੈ। ਔਰ ਅਗਰ ਇਹ ਸਾਥ ਹੋ ਗਏ, ਜਿਹਦੀ ਸੰਭਾਵਨਾ ਬਹੁਤ ਵੱਡੀ ਹੈ, ਤੇ ਫਿਰ panthak ਵੋਟ ਤਾਂ ਇਕਜੁੱਟ ਹੋ ਗਈ ਜਿਹੜੀ ਪਹਿਲਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਨਾਲ ਇਕਜੁੱਟ ਹੋਈ ਹੈ। ਦੇਖੋ, punjab 'ਚ panthak ਵੋਟ ਇਕਜੁੱਟ ਹੈ। panthak ਵੋਟ ਦੀ ਦਿੱਕਤ ਇਹ ਹੈ ਵੀ ਸਾਹਮਣੇ ਖੇਤਰੀ ਪਾਰਟੀ ਉਹ punjab ਦੇ ਏਜੰਡੇ ਤੇ ਅੱਗੇ ਵਧਣ ਦੀ ਹਿੰਮਤ ਰੱਖ ਰਹੀ ਹੈ ਜਾਂ ਉਹ ਭਟਕੀ ਹੋਈ ਹੈ।
ਸੋ ਪੁਨਰ ਸੁਰਜੀਤ akali dal ਔਰ ਅੰਮ੍ਰਿਤਪਾਲ ਦੀ ਧਿਰ ਅਗਰ ਇਕੱਠੇ ਹੋ ਜਾਣ, ਫਿਰ ਕਿਸੇ ਤੀਜੀ ਧਿਰ ਦੀ ਲੋੜ ਨਹੀਂ। ਫਿਰ ਬਹੁਤ ਵੱਡੀਆਂ ਸੀਟਾਂ ਦੇ ਨਾਲ ਇਹ ਆਪਣੇ ਦਮ ਤੇ ਹੀ 60 ਤੋਂ ਵੱਧ ਸੀਟਾਂ punjab ਦੀ politics 'ਚ ਹਾਸਲ ਕਰ ਸਕਦੇ ਨੇ। ਸੋ ਸਮੀਕਰਨ ਹਜੇ ਅੱਗੇ ਜਾ ਕੇ ਹੋਰ ਬਦਲਣਗੇ ਕਈ ਤਰ੍ਹਾਂ ਦੇ, ਮਨਦੀਪ ਜੀ। ਸੋ ਨਜ਼ਰ ਬਣਾ ਕੇ ਰੱਖਦੇ ਹਾਂ ਆਪਾਂ ਕਿ ਹਾਲਾਤ ਜਾਂਦੇ ਕਿੱਧਰ ਨੂੰ।
ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਅਹਿਮ ਸਵਾਲ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।